ਸਵਾਗਤ ਹੈ ਤੁਹਾਡਾ। ਤੇ ਦੇਖੋ ਬਈ ਆਪਣੇ ਘਰ ਦੇ ਕੋਲ ਹੀ ਜੋ ਕਿ ਬਿਜੜਾ ਪੰਛੀ ਹੁੰਦਾ, ਉਹ ਆਲ੍ਹਣਾ ਬਣਾ ਰਿਹਾ ਸੀਗਾ। ਤੇ ਦੇਖ ਇਹਨਾਂ ਨੇ ਘਰ ਰੈਡੀ ਕਰ ਰਹੇ ਆਪਣੇ। ਬਹੁਤ ਪਿਆਰਾ ਪੰਛੀ ਹੈ। ਤੇ ਦੇਖੋ ਕਿੱਦਾਂ ਇਹ ਇੱਕ ਇੱਕ ਤਾਗੇ ਨੂੰ ਪਰੋ ਰਿਹਾ, ਕਿੰਨਾ ਸੋਹਣਾ ਘਰ ਬਣਾਇਆ ਨੇ। ਆ ਦੇਖੋ ਇੱਕ ਹੋਰ ਆ ਕੇ ਬੈਠ ਗਿਆ। ਤੇ ਕੱਲ੍ਹ ਪਰਸੋਂ ਬਾਰਿਸ਼ ਹੋਈ ਹੈ ਤੇ ਉਹਦੇ ਕਾਰਨ ਇਹਨਾਂ ਦੇ ਘਰ ਦਾ ਨੁਕਸਾਨ ਵੀ ਹੋਇਆ। ਵੈਸੇ ਵੈਸੇ ਸੇਫ ਹੈ ਇੱਦਾਂ, ਮਤਲਬ ਕਿ ਗਿੱਲਾ ਹੋ ਸਕਦਾ ਤੇ ਪਰ ਉੱਦਾਂ ਸੁਰੱਖਿਅਤ ਹੈ, ਕਿਉਂਕਿ ਘਰ ਦਾ ਡਿਜ਼ਾਇਨ ਤੇ ਘਰ ਬਣਾਉਂਦੇ ਇਸ ਤਰ੍ਹਾਂ ਕਿ ਮੀਂਹ ਕਣੀ ਆਵੇ, ਕੁਛ ਨਹੀਂ ਹੁੰਦਾ ਇਹਨਾਂ ਨੂੰ, ਚਾਹੇ ਜਿੰਨੀ ਮਰਜ਼ੀ ਹਨੇਰੀ ਆਵੇ। ਦੇਖੋ ਕਿੱਦਾਂ ਫਲੈਕਸੀਬਲ ਜਿਹੇ ਹੁੰਦੇ ਆ ਨਾ ਘਰ ਇਹਨਾਂ ਦੇ, ਕਿਉਂਕਿ ਉੱਪਰਲੀ ਟਾਹਣੀ 'ਤੇ ਇਹ ਘਰ ਬਣਾਉਂਦੇ ਆ। ਨਾ ਤਾਂ ਇੱਥੇ ਕੋਈ ਇੱਥੋਂ ਤੱਕ ਸੱਪ, ਨਾ ਕੋਈ ਬਿੱਲੀ ਪਹੁੰਚ ਸਕੇ ਵੀ ਜੋ ਇਹਦੇ ਬੱਚਿਆਂ 'ਤੇ ਅਟੈਕ ਕਰੇ ਜਾਂ ਇਹਦੇ ਜਦੋਂ ਆਂਡੇ ਹੁੰਦੇ ਆ ਹਨਾ। ਤਾਂ ਕਿੰਨੀ ਸੋਹਣੀ ਸ਼ੇਪ ਦਿੰਦਾ ਇਹ ਆਪਦੇ ਘਰ ਨੂੰ। ਦੇਖੋ ਪੂਰੇ ਪਰੋ ਰਿਹਾ ਇਹਨੂੰ। ਸਹੀ ਹੈ ਬਿੱਲਾ ਜੀ, welcome ਹੈ ਤੁਹਾਡਾ ਸਾਡੇ ਲਾਈਵ 'ਚ। ਦੇਖੋ ਕਾਫੀ ਖੂਬਸੂਰਤ ਪੰਛੀ ਇਹ। ਜ਼ੂਮ ਕੀਤਾ ਹੋਇਆ ਇਸ ਕਰਕੇ ਨਾ ਕੈਮਰਾ ਬੜਾ ਜਲਦ ਹਿੱਲ ਰਿਹਾ ਇਹ। ਦੇਖੋ ਤੇ ਬਹੁਤ ਖੂਬਸੂਰਤੀ ਨਾਲ ਇਹ ਘਰ ਬਣਾ ਰਿਹਾ। ਤੁਸੀਂ ਦੇਖੋਗੇ ਇੱਧਰ ਆ ਦੇਖੋ ਇੱਕ ਬਿਲਕੁਲ ਹੀ ਕੋਲ ਦੀ ਲੰਘ ਗਿਆ। ਇਦਾਂ ਹੀ ਹੌਲੀ ਹੌਲੀ ਕਰਕੇ ਇੱਕ ਇੱਕ ਤੰਦ ਜਿਹਨੂੰ ਜਿੱਦਾਂ ਇੱਥੇ ਕਾਫੀ ਖੰਜੂਰਾਂ ਲੱਗੀਆਂ ਹੋਈਆਂ, ਉੱਥੋਂ ਲੈ ਕੇ ਆਉਂਦੇ ਨੇ ਇਹ ਇੱਕ ਇੱਕ ਕੱਖ। ਤੇ ਫਿਰ ਉਸ ਤੋਂ ਬਾਅਦ ਦੇਖੋ ਪਰੋ ਰਿਹਾ, ਉਹ ਸਾਹਮਣੇ ਤੁਹਾਨੂੰ ਦਿਖ ਰਿਹਾ ਹੋਊਗਾ।
ਦੇਖੋ, ਕਰ ਰਿਹਾ ਮਿਹਨਤ ਇਹ।